ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਜੋ ਨਵੇਂ ਪਾਠੀ ਸਿੰਘ ਨੇ, ਉਹਨਾਂ ਨੂੰ ਸਹਿਜ sampat path ਦਾ ਨਹੀਂ ਪਤਾ। ਜੋ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਧੰਨ ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ, ਬਾਬਾ ਜੀ ਜੋ ਪਰਿਵਾਰ ਦੇ ਘਰੇ ਸੁੱਖ ਸ਼ਾਂਤੀ ਲਈ, ਪਰਿਵਾਰ ਦੀ ਚੜ੍ਹਦੀ ਕਲਾ ਲਈ, ਪਰਿਵਾਰ ਦੇ ਕਾਰੋਬਾਰ ਦੇ ਲਈ ਜੋ ਵੀ ਕੋਈ ਬਾਬਾ ਜੀ ਨੂੰ ਬੇਨਤੀ ਕਰਦਾ ਸੀ ਤੇ ਬਾਬਾ ਜੀ ਉਹਨਾਂ ਨੂੰ ਦੱਸਦੇ ਸੀ ਕਿ ਭਾਈ ਸਹਿਜ sampat path ਕਰਾਓ। ਜੋ Nanaksar ਦੀ ਮਰਿਆਦਾ ਹੈ, ਇੱਕ ਸਹਿਜ sampat ਹੁੰਦਾ ਹੈ, ਇੱਕ sampat ਅਖੰਡ ਪਾਠ ਹੁੰਦਾ ਹੈ। ਸੋ ਕਈ ਪਾਠੀ ਸਿੰਘ ਫੋਨ ਲਾਉਂਦੇ ਨੇ, ਉਹ ਪੁੱਛਦੇ ਨੇ ਕਿ ਬਾਬਾ ਜੀ ਜੋ ਸਹਿਜ sampat path ਹੈ ਉਹਦੀ ਮਰਿਆਦਾ ਕੀ ਹੈ। ਸੋ ਕਈਆਂ ਨੂੰ ਜਦੋਂ ਫੋਨ 'ਤੇ ਗੱਲ ਹੁੰਦੀ ਹੈ, ਕਈ ਵਾਰੀ ਨਹੀਂ ਹੁੰਦੀ ਅਤੇ ਉਹ ਫਿਰ ਮਰਿਆਦਾ ਕਈ ਵਾਰੀ ਨਹੀਂ ਹੁੰਦੀ। ਸੋ ਕਈਆਂ ਦੇ ਫੋਨ ਆਏ, ਕਈਆਂ ਨੇ ਬੇਨਤੀ ਕੀਤੀ ਕਿ ਬਾਬਾ ਜੀ ਜੋ ਸਹਿਜ sampat path ਹੈ ਉਹਦੀ ਮਰਿਆਦਾ ਦੱਸੋ। ਸੋ ਸਹਿਜ sampat path ਜਿਹੜਾ ਹੈ ਉਹਦੀ ਮਰਿਆਦਾ ਇਉਂ ਹੈ, ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਧੰਨ ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ, Nanaksar ਵਾਲੇ ਮਹਾਂਪੁਰਖ, ਹੋਰ ਵੀ ਜੋ ਮੌਜੂਦਾ ਮਹਾਂਪੁਰਖ ਨੇ, ਉਹ ਇਸ ਤਰ੍ਹਾਂ ਇਸੇ ਵਿਧੀ ਦੇ ਨਾਲ ਸਹਿਜ sampat path ਕਰਾਉਂਦੇ ਨੇ। ਸਹਿਜ sampat ਜਿਹੜਾ ਹੈ ਪਾਠ, ਇਹ 11 ਦਿਨ 'ਚ ਭੋਗ ਪੈਂਦਾ ਹੈ। 11 ਦਿਨਾਂ ਦੇ ਵਿੱਚ ਸਹਿਜ sampat path ਦੀ ਮਰਿਆਦਾ ਹੈ ਅਤੇ ਹਰ ਰੋਜ਼ ਜੋ ਹੈ 150 ਅੰਗ ਰੋਜ਼ ਕਰਨਾ ਹੈ। ਸੋ ਅੰਮ੍ਰਿਤ ਵੇਲੇ ਪਹਿਲਾਂ ਦੇਗ ਬਣਾਉਣੀ ਹੈ, ਸਤਿਗੁਰਾਂ ਦੇ ਪ੍ਰਕਾਸ਼ ਕਰਕੇ ਦੇਗ ਬਣਾ ਕੇ ਅਤੇ ਅਰਦਾਸ ਬੇਨਤੀ, ਇੱਕ ਸਿੰਘ ਨੇ ਅਰਦਾਸ ਕਰਨੀ ਹੈ, ਦੂਜੇ ਨੇ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਬੈਠ ਜਾਣਾ ਹੈ। ਜਦੋਂ ਵੀ ਸਹਿਜ sampat ਸ਼ੁਰੂ ਕਰਨਾ ਹੈ, ਹਰ ਰੋਜ਼ ਅੰਮ੍ਰਿਤ ਵੇਲੇ ਥਾਲ ਤਿਆਰ ਹੋਣਾ ਹੈ ਦੇਗ ਦਾ। ਹਰ ਰੋਜ਼ ਦੇਗ ਬਣਨੀ ਹੈ। ਦੇਗ ਤਿਆਰ ਕਰਕੇ ਸਤਿਗੁਰਾਂ ਨੂੰ ਦੁੱਧ ਦਾ ਭੋਗ ਲੱਗਣਾ ਹੈ। ਸਤਿਗੁਰੂ ਜੀ ਪ੍ਰਕਾਸ਼ ਕਰਕੇ ਥਾਲ ਲੱਗ ਕੇ ਅਤੇ ਨਾਲ ਹੀ ਫਿਰ ਅਰਦਾਸ ਹੋਣੀ ਹੈ। ਨਿੱਤਾ ਪ੍ਰਤੀ ਅਰਦਾਸ ਕਰਕੇ ਅਤੇ ਨਾਲ ਹੀ ਫਿਰ ਜੋ ਸ੍ਰੀ ਸਹਿਜ sampat path ਹੈ ਉਹ ਸ਼ੁਰੂ ਹੋ ਜਾਣਾ ਹੈ। ਇਹ ਦੋ ਪਾਠੀ ਸਿੰਘ ਸਹਿਜ sampat path ਕਰਦੇ ਨੇ ਅਤੇ 11 ਦਿਨਾਂ 'ਚ ਇਹ ਸਹਿਜ sampat path ਦਾ ਭੋਗ ਪੈਂਦਾ ਹੈ।
ਮਰਿਆਦਾ ਦੇ ਨਾਲ ਇਸ ਪਾਠ ਨੂੰ 12 ਘੰਟੇ ਹਰ ਰੋਜ਼ ਜੋ ਪਾਠੀ ਸਿੰਘ ਕਰਦੇ ਨੇ। ਸਵੇਰੇ ਅੰਮ੍ਰਿਤ ਵੇਲੇ 6 ਵਜੇ ਸਤਿਗੁਰੂ ਜੀ ਪ੍ਰਕਾਸ਼ ਹੋ ਕੇ 6, 6:15 ਵਜੇ ਪਾਠ ਸ਼ੁਰੂ ਹੋ ਜਾਂਦਾ ਹੈ ਤੇ ਸ਼ਾਮ ਨੂੰ ਫਿਰ 6 ਵਜੇ ਤੱਕ ਪਾਠੀ ਸਿੰਘ ਪਾਠ ਕਰਦੇ ਨੇ। ਇਹਦੇ ਵਿੱਚ ਜਿਹੜਾ ਬਾਬਾ ਜੀ ਨੇ ਮਰਿਆਦਾ ਦੱਸੀ ਹੈ, ਮੂਲ ਮੰਤਰ ਤੇ ਔਖੀ ਘੜੀ ਦਾ ਸ਼ਬਦ ਦਾ ਜਾਪ ਹੋਣਾ ਹੈ। ਜਿਵੇਂ ਸਹਿਜ sampat path ਹੁੰਦਾ ਹੈ, ਸਹਿਜ sampat path ਦੇ ਵਿੱਚ ਜਿਵੇਂ ਮਰਿਆਦਾ ਹੈ, ਉਸੇ ਹੀ ਤਰ੍ਹਾਂ ਇਹਦੀ ਵੀ ਮਰਿਆਦਾ ਹੈ। ਪਰ ਇਹਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ ਕਿ ਅੰਮ੍ਰਿਤ ਵੇਲੇ ਪਹਿਲਾਂ ਪਾਠ ਸ਼ੁਰੂ ਹੋ ਜਾਂਦੇ ਤੇ ਸ਼ਾਮ ਨੂੰ 7 ਵਜੇ ਤੱਕ ਪਾਠ ਇਹ ਹੁੰਦਾ ਹੈ, 6 ਵਜੇ ਤੱਕ। ਸੋ ਹਰ ਰੋਜ਼ ਜੋ 150 ਅੰਗ ਕਰਨਾ ਹੈ, ਜਦੋਂ 150 ਅੰਗ ਹੋ ਗਿਆ ਤੇ ਉੱਥੇ ਫਿਰ ਆਪਣੇ ਆਪ ਨਹੀਂ ਉੱਠਣਾ, ਨਾਲ ਫਿਰ ਪਾਠੀ ਸਿੰਘ ਨੇ ਅਰਦਾਸ ਕਰਨੀ ਹੈ ਵੀ ਬਾਬਾ ਜੀ, ਆਪ ਜੀ ਦੀ ਕਿਰਪਾ ਰਹਿਮਤ ਦਾ ਬਖਸ਼ਿਸ਼ ਦਾ ਸਦਕਾ ਅੱਜ ਸਹਿਜ sampat path ਸੰਪੂਰਨ ਹੋਏ ਹੈ। ਤੇ ਜਦੋਂ ਵੀ ਅਰਦਾਸ ਕਰਨੀ ਹੈ, ਅਰਦਾਸ ਦੇ ਵਿੱਚ ਮੂਲ ਮੰਤਰ ਤੇ ਔਖੀ ਘੜੀ ਦੇ ਜਾਪ ਦਾ ਸਿਮਰਨ ਕਰਨਾ ਹੈ। ਤੇ ਜਿਸ ਤਰ੍ਹਾਂ ਮਰਿਆਦਾ ਸ੍ਰੀ ਸਹਿਜ sampat ਅਖੰਡ ਪਾਠ ਦੀ ਹੈ, ਇਸੇ ਤਰ੍ਹਾਂ ਸਹਿਜ sampat ਦੇ ਵਿੱਚ ਜੋ sampat ਲੱਗਣਾ ਹੈ, ਜਦੋਂ ਪਹਿਲਾਂ ਸ਼ੁਰੂ ਕਰਨਾ ਹੈ ਉਹ ਇਸ ਤਰ੍ਹਾਂ ਹੈ। ਸਹਿਜ sampat ਜਦੋਂ ਸ਼ੁਰੂ ਕਰਨਾ ਹੈ, ਪਹਿਲਾਂ ਇੱਕ ਵਾਰੀ ਆਪਾਂ ਪੜ੍ਹਨਾ ਹੈ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਹਿਲਾਂ ਇਹ ਪੜ੍ਹ ਲਿਆ, ਉਸ ਤੋਂ ਬਾਅਦ 8 ਵਾਰੀ ਇਸੇ ਦਾ ਹੀ ਜਾਪ ਕਰਨਾ ਹੈ। ਕੁੱਲ ਜਿਹੜਾ ਹੈ 9 ਵਾਰੀ ਜਾਪ ਕਰਕੇ ਉਸ ਤੋਂ ਬਾਅਦ ਫਿਰ ਇੱਥੇ ਔਖੀ ਘੜੀ ਦਾ ਜਾਪ ਕਰਨਾ ਹੈ। ਔਖੀ ਘੜੀ ਨਾ ਦੇਖਣ ਦੇਈਂ ਆਪਣਾ ਬਿਰਦ ਸਮਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਫਿਰ ਨਾਲ ਕਹਿਣਾ ਹੈ ਸਤਨਾਮ ਸ੍ਰੀ ਵਾਹਿਗੁਰੂ। ਫਿਰ ਦੂਜੇ ਪਾਸੇ ਫਿਰ ਉਸੇ ਤਰ੍ਹਾਂ ਮੂਲ ਮੰਤਰ ਤੇ ਔਖੀ ਘੜੀ ਦਾ ਜਾਪ ਹੋਣਾ ਹੈ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ, ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਇਸ ਤਰ੍ਹਾਂ ਇਹਦਾ ਜਾਪ ਹੋਣਾ ਹੈ। ਉਸ ਤੋਂ ਬਾਅਦ ਸ਼ੁਰੂ ਕਰਨਾ ਹੈ ਸੋਚੈ ਸੋਚ ਨ ਹੋਵਈ ਜੇ ਸੋਚੀ ਲਖਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵਤਾਰ। ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਇਸ ਤਰ੍ਹਾਂ ਜਾਪ ਜਿਹੜਾ ਹੈ ਏਕਾ, ਦੂਆ, ਤੀਆ, ਜਿਸ ਤਰ੍ਹਾਂ ਨੰਬਰ ਆਈ ਜਾਣਗੇ 1, 2, 3, 4, ਇਸੇ ਤਰ੍ਹਾਂ ਹੀ ਦੋਨੇ ਪਾਸੇ ਜੋ sampat ਲੱਗਣਾ ਹੈ। ਉਸ ਤੋਂ ਬਾਅਦ ਫਿਰ ਜਦੋਂ ਆਪਾਂ ਸ਼ਲੋਕ ਕੋਲੇ ਪਹੁੰਚ ਗਏ ਹਾਂ, ਸ਼ਲੋਕ ਦੇ ਦੋਨੇ ਪਾਸੇ sampat ਲੱਗਣਾ ਹੈ। ਮੂਲ ਮੰਤਰ ਔਰ ਔਖੀ ਘੜੀ, ਫਿਰ ਸ਼ਲੋਕ ਕਹਿ ਕੇ ਫਿਰ ਦੂਜੇ ਪਾਸੇ ਮੂਲ ਮੰਤਰ ਤੇ ਨਾਲ ਫਿਰ ਔਖੀ ਘੜੀ। ਇਸ ਤਰ੍ਹਾਂ ਇਹ ਮੂਲ ਮੰਤਰ ਤੇ ਔਖੀ ਘੜੀ ਦਾ ਜਾਪ ਜਿਹੜਾ ਹੈ ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿੱਚ ਮੂਲ ਮੰਤਰ ਤੇ ਔਖੀ ਘੜੀ ਦਾ ਜਾਪ ਹੋਣਾ ਹੈ। ਸੋ ਇਸ ਤਰ੍ਹਾਂ ਪਾਠੀ ਸਿੰਘ ਜਿਹੜੇ ਨੇ ਮਰਿਆਦਾ ਦੇ ਨਾਲ, Nanaksar ਦੇ ਜਿਹੜੇ ਮਰਿਆਦਾ ਦੇ ਪਾਠੀ ਸਿੰਘ ਨੇ ਕੇਸੀ ਇਸ਼ਨਾਨ ਕਰਨਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਕਿਸੇ ਨੇ ਵੀ ਮੋਬਾਈਲ ਨਹੀਂ ਲੈ ਕੇ ਜਾਣਾ, ਸੁੱਚੇ ਵਸਤਰ, ਮੁਖ ਦੇ ਉੱਤੇ ਪਰਨਾ ਰੱਖਣਾ ਹੈ। ਤੇ ਸਤਿਗੁਰਾਂ ਦੀ ਜਿਹੜੀ ਸਹਿਜ sampat ਦੀ ਜੋ ਮਰਿਆਦਾ ਹੈ, ਧੂਪ, ਜੋਤ, ਕੁੰਭ, ਨਾਰੀਅਲ, ਇਹ ਸਾਰਾ ਕੁਝ ਨਾਲ ਰੱਖਣਾ ਹੈ। ਜੋਤ ਵੀ ਓਨਾ ਟਾਈਮ ਆਪਾਂ ਜਗਾਉਣੀ ਹੈ ਜਿੰਨਾ ਟਾਈਮ ਜਾਪ ਕਰਨਾ ਹੈ। ਅੰਮ੍ਰਿਤ ਵੇਲੇ ਜਦੋਂ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤੇ, ਨਾਲ ਹੀ ਜੋਤ ਜਗਾ ਦੇਣੀ ਹੈ। ਸ਼ਾਮ ਨੂੰ ਜਦੋਂ ਸੋਦਰ ਰਹਿਰਾਸ ਸਾਹਿਬ ਜੀ ਦੇ ਪਾਠ ਹੋਏ, ਸਤਿਗੁਰਾਂ ਦੇ ਸੁੱਖ ਆਸਣ ਦੀ ਸੇਵਾ ਹੋਈ, ਤੇ ਨਾਲ ਹੀ ਫਿਰ ਜੋ ਜੋਤ ਹੈ ਜੋਤ ਵਧਾ ਦੇਣੀ ਹੈ। ਇਸ ਚੀਜ਼ ਦਾ ਖਿਆਲ ਰੱਖਣਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੇ ਗਰਮੀ ਹੈ ਤੇ ਉਸ ਟਾਈਮ ਤੇ ਏਸੀ ਲੱਗਿਆ ਹੋਵੇ ਜਾਂ ਕੂਲਰ ਹੋਵੇ, ਗਰਮੀ ਹੈ, ਸਿਆਲ ਦੇ ਵਿੱਚ ਮੋਟੇ ਕੰਬਲਾਂ ਦੀ ਜਾਂ ਹੋਰ ਇਸ ਤਰ੍ਹਾਂ ਹੀਟਰ ਲਾ ਕੇ ਸਤਿਗੁਰਾਂ ਦੀ ਸੇਵਾ ਕਰਨੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਰਿਆਦਾ ਦੇ ਵਿੱਚ ਪਾਠੀ ਸਿੰਘ ਨੂੰ ਬਾਬਾ ਜੀ ਪੂਰੀ ਤਾੜਨਾ ਕਰਦੇ ਸੀ ਕਿ ਪੂਰੀ ਮਰਿਆਦਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਜਾਣਾ ਹੈ। ਤੇ ਇੱਥੇ ਬਾਬਾ ਜੀ ਕਹਿੰਦੇ ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਦੁੱਖ, ਕਲੇਸ਼, ਵਿਘਨ ਹੈ, ਕੋਈ ਪਰੇਸ਼ਾਨੀ ਹੈ ਜਾਂ ਕੋਈ ਬਾਹਰਲੀ ਕੋਈ ਐਸੀ ਹਵਾ ਹੈ ਜਿਹੜੀ ਤੰਗ ਕਰਦੀ ਹੈ, ਤੇ ਜਿੱਥੇ ਗੁਰਮੰਤਰ ਮੂਲ ਮੰਤਰ ਦਾ ਜਾਪ ਹੋ ਗਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਜਾਪ ਹੋ ਗਿਆ, ਉੱਥੇ ਇਹ ਚੀਜ਼ਾਂ ਨਹੀਂ ਰਹਿੰਦੀਆਂ। ਸੋ ਇਸ ਤਰ੍ਹਾਂ ਜਿਹੜੀ Nanaksar ਦੇ ਜਿਹੜੇ ਮਰਿਆਦਾ ਵਾਲੇ ਪਾਠੀ ਸਿੰਘ ਨੇ, ਉਹਨਾਂ ਤੋਂ ਇਹ ਜਾਪ ਕਰਵਾਓ ਤੇ ਬਾਬਾ ਨੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਖੁਸ਼ੀਆਂ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।